ਅੱਜ ਅਸੀਂ ਗੁਰਦੁਆਰਾ ਡੇਰਾ ਬਾਬਾ ਕਰਮ ਸਿੰਘ ਸਾਹਿਬ ਜੀ ਵਿਖੇ ਉਪਸਥਿਤ ਹੋਏ ਹਾਂ, ਜਿਸ ਦੇ ਵਿੱਚ ਜੋ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਹੈ ਗੁਰਮਤਿ ਕੈਂਪ ਰਾਹੀਂ ਪਿਛਲੇ 23 ਸਾਲਾਂ ਤੋਂ ਲਗਾਤਾਰ ਇਸ ਸਥਾਨ ਤੇ ਹੋ ਰਿਹਾ। ਗੁਰਬਾਣੀ ਪ੍ਰਚਾਰ ਸੁਸਾਇਟੀ ਝੀਲ ਕੁਰੰਜਾ ਦੇ ਵੀਰਾਂ ਵੱਲੋਂ ਜੋ 23ਵਾਂ ਗੁਰਮਤਿ ਕੈਂਪ, ਕਿਉਂਕਿ ਸੰਗਤ ਜੀ ਗੁਰਮਤਿ ਕੈਂਪ ਲਾਏ ਜ਼ਰੂਰ ਜਾਂਦੇ ਨੇ, ਸਾਲ, 2 ਸਾਲ, 3 ਸਾਲ ਬਾਅਦ ਪ੍ਰਬੰਧਕ ਵੀ ਜਿਹੜਾ ਕਈ ਵਾਰੀ ਹੌਸਲਾ ਛੱਡ ਜਾਂਦੇ ਨੇ, ਸੰਗਤ ਦਾ ਸਹਿਯੋਗ ਨਹੀਂ ਮਿਲਦਾ। ਤੇ ਇਹ ਉਹ ਵੀਰ ਨੇ, ਇਹ ਉਹ ਗੁਰਮਤਿ ਕੈਂਪ ਹੈ ਜੋ 23 ਸਾਲਾਂ ਤੋਂ ਲਗਾਤਾਰ ਸੰਗਤ ਨੂੰ ਗੁਰਮਤਿ ਦੇ ਨਾਲ, ਗੁਰ ਸਿਧਾਂਤਾਂ ਦੇ ਨਾਲ, ਗੁਰਮੁਖੀ ਦੇ ਨਾਲ, ਇਤਿਹਾਸ ਦੇ ਨਾਲ ਜੋੜਨ ਦਾ ਉਪਰਾਲਾ ਕਰ ਰਹੇ ਨੇ, ਜਿਸ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਬੱਚੇ ਇੱਥੇ ਪਾਰਟਿਸਿਪੇਟ ਕਰਦੇ ਨੇ। ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਜਿੱਥੇ ਬੱਚੇ ਪਾਰਟਿਸਿਪੇਟ, ਕਿਉਂਕਿ ਅਸੀਂ ਅਕਸਰ ਸਟੇਜਾਂ ਦੇ ਉੱਤੇ ਕਹਿੰਦੇ ਹਾਂ ਕਿ ਆਉਣ ਵਾਲੀ ਪਨੀਰੀ ਨੂੰ ਜੋੜਨਾ ਹੈ। ਭਾਈ, ਉਹ ਆਉਣ ਵਾਲੇ ਬੱਚਿਆਂ ਨੂੰ, ਪਨੀਰੀ ਨੂੰ ਤਾਂ ਹੀ ਜੋੜਾਂਗੇ ਜਦੋਂ ਅਸੀਂ ਆਪ ਜੁੜੇ ਹੋਵਾਂਗੇ। ਅੱਜ ਸਾਨੂੰ ਆਪ ਨੂੰ ਪਹਿਲਾਂ ਜੁੜਨ ਦੀ ਬੜੀ ਲੋੜ ਹੈ ਤਾਂ ਕਿ ਅਸੀਂ ਬੱਚਿਆਂ ਨੂੰ ਪ੍ਰੇਰਿਤ ਕਰ ਸਕੀਏ। ਤੇ ਅੱਜ ਇੱਥੇ ਦੇਖਿਆ ਕਿ ਪਹਿਲੀ ਕਲਾਸ, ਨਰਸਰੀ ਕਲਾਸ ਤੋਂ ਲੈ ਕੇ 11ਵੀਂ ਕਲਾਸ ਤੱਕ, 11ਵੀਂ ਤੋਂ ਬਾਅਦ ਸਾਡੇ ਵੱਡੇ ਬਜ਼ੁਰਗ ਵੀ ਅੱਜ ਇੱਥੇ ਕਲਾਸਾਂ ਲੈ ਰਹੇ ਨੇ ਔਰ ਬੜੀ ਮਾਣ ਵਾਲੀ ਗੱਲ ਹੈ, ਬੜੀ ਵਧਾਈ ਵਾਲੀ ਗੱਲ ਹੈ, ਕਿਉਂਕਿ ਸਾਡੇ ਬਜ਼ੁਰਗ, ਸਾਡੇ ਉਮਰ ਤੋਂ ਵੱਡੇ ਨੇ ਜਿਹੜੇ, ਉਹ ਕਿਸੇ ਨਾ ਕਿਸੇ ਕਾਰਨ ਸ਼ਰਮ ਖਾ ਜਾਂਦੇ ਨੇ ਕਿ ਨਹੀਂ ਭਾਈ, ਮੈਂ ਹੁਣ ਇਸ ਉਮਰੇ ਸਿੱਖਣ ਨਹੀਂ ਜਾਣਾ। ਤੇ ਸਿੱਖਣ ਦੀ ਜਿਹੜੀ ਉਮਰ ਹੈ, ਉਹ ਕੋਈ ਵੀ ਨਹੀਂ ਤੈਅ ਕੀਤੀ ਗੁਰੂ ਸਾਹਿਬ ਨੇ। ਸਿੱਖਣਾ ਤੇ ਸਾਰੀ ਜ਼ਿੰਦਗੀ ਹੈ। ਜਦ ਤੱਕ ਸਾਡੇ ਵਿੱਚ ਸਾਹ ਨੇ, ਅਸੀਂ ਜਿਹੜਾ ਸਿੱਖਣਾ ਹੀ ਹੈ, ਰੋਜ਼ ਨਵੀਂ ਚੀਜ਼, ਹਰ ਇੱਕ ਸਕਿੰਟ ਬਾਅਦ ਨਵੀਂ ਚੀਜ਼ ਸਿੱਖਣੀ ਹੈ। ਤੇ ਸਾਨੂੰ ਗੁਰਮੁਖੀ ਸਿੱਖਣੀ ਚਾਹੀਦੀ ਹੈ, ਨਿਤਨੇਮ ਕਰਨਾ ਚਾਹੀਦਾ ਹੈ, ਖੰਡੇ ਬਾਟੇ ਦੀ ਪੌਲ ਵੀ ਛਕਣੀ ਚਾਹੀਦੀ ਹੈ। ਮੈਂ ਸਮੁੱਚੀ ਗੁਰਬਾਣੀ ਪ੍ਰਚਾਰ ਸੁਸਾਇਟੀ ਝੀਲ ਕੁਰੰਜਾ ਨੂੰ ਵਧਾਈ ਦੇਣਾ ਔਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਚਰਨਾਂ 'ਚ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹਨਾਂ ਨੂੰ ਬਲ ਬਖਸ਼ਣ, ਇਹ ਇਸੇ ਤਰ੍ਹਾਂ ਉਪਰਾਲੇ ਕਰਦੇ ਰਹਿਣ ਔਰ ਬੱਚਿਆਂ ਨੂੰ, ਸੰਗਤਾਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਮਤਿ ਕੈਂਪ ਸਾਡਾ ਲਗਭਗ 23ਵਾਂ ਗੁਰਮਤਿ ਕੈਂਪ ਹੈ ਤੇ ਇਸ ਕੈਂਪ ਦੇ ਵਿੱਚ ਜਿੰਨੇ ਬੱਚੇ ਆ ਰਹੇ ਨੇ ਨਾ, ਜੋ ਸਾਡੇ ਕੋਲ ਨਰਸਰੀ ਤੋਂ ਆ ਰਹੇ ਨੇ ਤੇ ਅੱਜ 8ਵੀਂ ਤੋਂ ਬਾਅਦ 12ਵੀਂ ਤੱਕ ਚਲੇ ਗਏ ਨੇ, ਉਹਨਾਂ ਨਾਲ ਮੇਰਾ ਜਦ ਪਰਸਨਲ ਇੰਟਰੈਕਟ ਹੋਇਆ ਤੇ ਬੱਚੇ ਇਹ ਕਹਿੰਦੇ ਨੇ, ਮੈਡਮ, ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਬਦਲਾਵ ਆਇਆ। ਅੱਜ ਵੀ ਇੱਕ ਬੱਚੇ ਨੇ ਮੇਰੇ ਨਾਲ ਜੋ ਸਵਾਲ ਕੀਤਾ, ਉਹ ਕਹਿੰਦਾ ਕਿ ਡੈਫੀਨੇਸ਼ਨ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਮਿਲੀ ਹੈ, ਮੈਂ ਆਪਣੇ ਜੀਵਨ ਵਿੱਚ ਬਈ ਉਤਾਰ ਰਿਹਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਮੈਨੂੰ ਅੱਛੀ ਤਰ੍ਹਾਂ ਯਾਦ ਹੈ ਕਿਉਂਕਿ ਮੇਰਾ ਅਕਸਰ ਟੌਪਿਕ ਜਪਜੀ ਸਾਹਿਬ ਦਾ ਰਹਿੰਦਾ ਹੈ ਤੇ ਬੱਚਿਆਂ ਨੂੰ ਮੈਂ ਸਿਖਾਇਆ ਨਾਨਕ ਭਗਤਾਂ ਸਦਾ ਵਿਗਾਸ, ਬਈ ਖੇੜੇ ਦੇ ਵਿੱਚ ਰਹਿਣਾ ਹੈ। ਤੇ ਉਹ ਬੱਚਾ ਮੈਨੂੰ ਕਹਿ ਰਿਹਾ, ਮੈਮ, ਮੇਰੇ ਲਾਈਫ ਦੇ ਵਿੱਚ ਇੰਨਾ ਅਸਰ ਪਿਆ ਹੈ ਕਿ ਮੈਂ ਕੁਝ ਵੀ ਕਰਦਾ ਵਾਂ ਨਾ ਤੇ ਮੈਨੂੰ ਤੁਹਾਡੀ ਗੱਲ ਯਾਦ ਆ ਜਾਂਦੀ ਹੈ, ਵੀਰ ਜੀ ਦੀ ਗੱਲ ਯਾਦ ਆਉਂਦੀ ਹੈ, ਅਸੀਂ ਖੇੜੇ ਦੇ ਵਿੱਚ ਰਹਿਣਾ ਹੈ, ਅਸੀਂ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ, ਢਹਿੰਦੀ ਕਲਾ 'ਚ ਨਹੀਂ ਜਾਣਾ, ਕਿਉਂਕਿ ਅੱਜ ਦੀ ਯੂਥ ਦੀ ਇਹ ਪ੍ਰੋਬਲਮ ਹੈ, ਬੱਚੇ ਬੜੀ ਜਲਦੀ ਡਿਪਰੈਸ਼ਨ ਵਿੱਚ ਜਾ ਰਹੇ ਨੇ। ਤੇ ਜਦ ਅਸੀਂ ਕੁੜਤੀ ਉਹਨਾਂ ਨੂੰ ਪਾ ਦਿੱਤੀ ਹੈ ਨਾ ਬੇਸਿਕ ਤੋਂ ਹੀ, ਤੇ ਬੱਚੇ ਜਿਹੜੇ ਨੇ ਅੱਗੇ ਸਾਡੇ ਨਿਕਲਦੇ ਨੇ।
ਹੋਰ ਇੱਥੇ ਬੱਚਿਆਂ ਦੇ ਵਿੱਚ ਲਾਈਫ ਦੇ ਵਿੱਚ ਚੇਂਜ ਆ ਰਿਹਾ, ਜਿੱਥੇ ਗੁਰਮਤਿ ਦੇ ਧਾਰਨੀ ਬਣਨੇ ਨੇ, ਨਾਲ ਨਾਲ ਅਸੀਂ ਇਹਨਾਂ ਨੂੰ ਅਕੈਡਮਿਕ ਦੀ ਵੀ ਗੱਲਾਂ ਸਿਖਾਉਂਦੇ ਹਾਂ ਬਈ ਤੁਸੀਂ ਕਿਵੇਂ ਆਪਣਾ ਕੰਮ ਕਰਨਾ ਹੈ, ਕਿਸ ਤਰੀਕੇ ਦੇ ਨਾਲ ਆਪਣੀ ਲਾਈਫ ਦੇ ਵਿੱਚ ਆਪਣਾ ਕੰਮ WhatsApp ਤੇ ਤੁਸੀਂ ਲੈ ਰਹੇ ਹੋ, ਕਿਵੇਂ ਕੰਮ ਕਰ ਰਹੇ ਹੋ। ਪਿੱਛੇ ਸਾਡੀ ਕਲਾਸ ਇੱਕ ਲੱਗੀ ਹੈ ਬੱਚਿਆਂ ਦੀ ਮੈਂਟਲ ਹੈਲਥ ਨੂੰ ਲੈ ਕੇ, ਕਿ ਅਸੀਂ ਅੱਗੇ ਨਾਲ ਨਾਲ ਗੁਰਮਤਿ ਦੇ ਨਾਲ ਨਾਲ ਅਸੀਂ ਅਕੈਡਮਿਕ ਦੇ ਵਿੱਚ ਵੀ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਅੱਛਾ।